ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਵੀਰਾ ਸੀਰੀਅਲ ਸਾਈਨ ਕੀਤਾ ਸੀਗਾ, ਸਟਾਰ ਪਲੱਸ ਦਾ ਬਹੁਤ ਹਿੱਟ ਸ਼ੋਅ ਸੀਗਾ। ਇਨ ਬਿਟਵੀਨ ਮੈਨੂੰ ਫਿਲਮ ਵੀ ਇੱਕ ਪੰਜਾਬੀ ਆਫਰ ਹੋ ਗਈ। ਉਹ ਕਹਿੰਦੇ TRP ਗਿਰ ਰਹੀ, ਅਸੀਂ ਹੀਰੋ ਵੱਡਾ ਕਰਨਾ ਤੇ ਫਟਾਫਟ ਆ ਜਾਓ, ਅਸੀਂ ਸ਼ੂਟ ਕਰਨਾ ਤੁਹਾਡੇ ਨਾਲ ਸ਼ੁਰੂ। ਮੈਂ ਕਿਹਾ ਮੈਂ ਤਾਂ ਪੰਜਾਬੀ ਫਿਲਮ ਲਈ ਆਇਆ ਹੋਇਆ। ਚਲੋ ਜੀ, ਕਰਦੇ ਕਰਾਉਂਦੇ ਜੀ ਉਹ ਸੀਰੀਅਲ ਮੈਨੂੰ ਛੱਡਣਾ ਪਿਆ। ਇਹ ਮੈਂ ਡਿਸੀਜਨ ਲਿਆ ਕਿਉਂਕਿ ਬਹੁਤ ਭਾਰੀ ਪਿਆ, ਭਾਰੀ ਐਂ ਪਿਆ, ਸੀਰੀਅਲ ਤਾਂ ਛੱਡਤਾ ਬਟ ਉਹ ਫਿਲਮ 3 ਸਾਲਾਂ 'ਚ, 2.5 ਸਾਲ 'ਚ ਉਹ ਬਣੀ, ਕਦੀ 2 ਦਿਨ ਸ਼ੂਟ, 6 ਮਹੀਨੇ ਦਾ ਗੈਪ, ਫਿਰ 4 ਦਿਨ ਸ਼ੂਟ।
ਖੁਦ ਦਾ। ਜੀ, ਕੰਪਲੀਟ ਹੋਈ।
ਫਿਲਮ ਪਤਾ ਕਦੋਂ ਆਉਂਦੀ ਹੈ? ਥੀਏਟਰ 'ਚ ਨਹੀਂ ਨਾਲੇ ਆਉਂਦੀ, ਆਉਂਦੀ ਆ 2021 'ਤੇ ZEE5 'ਤੇ।
2013 ਦੀ ਬਣੀ ਹੋਈ ਫਿਲਮ। ਸਮਾਜ ਦੇ ਵਿੱਚ ਨਾ ਅਕਸਰ ਕਿਹਾ ਜਾਂਦਾ ਕਿ ਸਕੇ ਭਰਾਵਾਂ ਦੇ ਵਿੱਚ ਜਿੰਨਾ ਮਰਜ਼ੀ ਗੂੜਾ ਰਿਸ਼ਤਾ ਹੋਵੇ, ਤੇ ਜਦੋਂ ਉਹਨਾਂ ਦੇ ਵਿਆਹ ਹੁੰਦੇ ਨੇ ਜਾਂ ਉਹਨਾਂ ਜਦੋਂ ਜ਼ਿੰਮੇਵਾਰੀਆਂ ਵੱਧਦੀਆਂ ਨੇ ਤਾਂ ਅਕਸਰ ਫਰਕ ਪੈ ਜਾਂਦਾ। ਆਪਣੇ ਉਸ ਫੈਸਲੇ ਦੇ ਲਈ ਤੁਸੀਂ ਆਪਣੇ ਵੱਡੇ ਭਰਾ ਦਾ ਯੋਗਦਾਨ ਵੱਡਾ ਮੰਨਦੇ ਹੋ?
ਬਿਲਕੁਲ, ਤਕਰੀਬਨ ਜਿੰਨੇ ਰਾਈਟ ਫੈਸਲੇ ਆ ਉਹਨਾਂ ਵੱਲੋਂ ਪਰਮਾਤਮਾ ਦੀ ਕਿਰਪਾ ਨਾਲ ਉਹ ਮੈਨੂੰ ਵਧੀਆ Guide ਕਰਦੇ।
So he is your lucky charm.
ਹਾਂਜੀ, ਮਤਲਬ ਤਕਰੀਬਨ ਹੈ ਇੱਦਾਂ ਦੇ, ਔਰ ਕੁਛ ਕੁ ਇੱਦਾਂ ਦੇ ਵੀ ਆ ਜਿਹੜੇ ਮੈਂ ਕੀਤੇ, ਉਸ ਕਈ ਵਾਰੀ ਸਿੱਧੇ ਨਹੀਂ ਪਏ ਕਿ ਚਲੋ ਯਾਰ ਮੈਂ ਕਰਕੇ ਦੇਖਦਾ। ਮੈਂ ਤੁਹਾਨੂੰ ਦੱਸਦਾ, ਮੈਂ ਇੱਕ ਵੀਰਾ ਸੀਰੀਅਲ ਸਾਈਨ ਕੀਤਾ ਸੀਗਾ, ਸਟਾਰ ਪਲੱਸ ਦਾ ਬਹੁਤ ਹਿੱਟ ਸ਼ੋਅ ਸੀਗਾ।
ਜੀ
ਇਨ ਬਿਟਵੀਨ ਮੈਨੂੰ ਫਿਲਮ ਵੀ ਇੱਕ ਪੰਜਾਬੀ ਆਫਰ ਹੋ ਗਈ, ਠੀਕ ਹੈ ਜੀ।
ਜੀ।
ਅਤੇ ਹੁਣ ਮੈਂ ਉਹਨਾਂ ਤੋਂ ਪੁੱਛ ਕੇ ਹੀ ਫਿਲਮ ਵੀ ਸਾਈਨ ਕਰ ਲਈ, ਕਿਉਂਕਿ ਉਹ ਵੀ ਸੇਮ ਜਿੱਦਾਂ ਤੁਹਾਨੂੰ ਦੱਸਿਆ ਨਾ ਕਿ 3 ਮਹੀਨੇ ਪਏ ਸੀ, ਉਹਨਾਂ ਦੇ ਵੀ 3 ਮਹੀਨੇ ਪਏ ਸੀ ਸਟਾਰਟ ਹੋਣ 'ਚ।
ਹੂੰ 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 ਹਾਂਜੀ ਹਾਂਜੀ।
ਕਹਿੰਦੇ ਤੁਸੀਂ ਕਰਿਓ, ਫਿਲਮ ਹੋਣੀ ਸੀ 25-30 ਦਿਨ 'ਚ ਕੰਪਲੀਟ। ਚਲੋ ਜੀ, ਮੈਂ ਫਿਲਮ ਕਰਨ ਦੇ 'ਚ ਕਰ ਲਈ, ਕਰਨ ਆ ਗਿਆ ਪੰਜਾਬ, ਪੰਜਾਬੀ ਫਿਲਮ ਸੀਗੀ। ਚਲੋ ਜੀ, ਹੁਣ ਉੱਧਰੋਂ ਕੀ ਹੋਇਆ, ਅਚਾਨਕ ਉਹਨਾਂ ਨੇ TRP ਦਾ ਸਿਸਟਮ ਹੁੰਦਾ ਨਾ ਇੱਕ ਸੀਰੀਅਲਾਂ ਦਾ, ਉਹ ਕਹਿੰਦੇ TRP ਗਿਰ ਰਹੀ, ਅਸੀਂ ਹੀਰੋ ਵੱਡਾ ਕਰਨਾ ਅਤੇ ਫਟਾਫਟ ਆ ਜਾਓ, ਅਸੀਂ ਸ਼ੂਟ ਕਰਨਾ ਤੁਹਾਡੇ ਨਾਲ ਸ਼ੁਰੂ। ਮੈਂ ਕਿਹਾ ਮੈਂ ਤਾਂ ਪੰਜਾਬੀ ਫਿਲਮ ਲਈ ਆਇਆ ਹੋਇਆ।
ਹੂੰ
ਅਤੇ ਕਹਿੰਦੇ ਹਾਂ ਖਤਮ ਕਰਕੇ। ਮੈਂ ਕਿਹਾ ਸ਼ੁਰੂ ਤੋਂ ਹੋਵੇ ਖਤਮ ਤਾਂ ਕਰਾਂ, ਕਿਉਂਕਿ ਅਸੀਂ ਤਾਂ ਹੋਟਲਾਂ 'ਚ ਬੈਠੇ ਸੀਗੇ। ਉਹਦਾ ਪ੍ਰੋਡਿਊਸਰ ਜਿਹੜੇ ਉਹ ਬੈਕ ਆਊਟ ਹੋ ਗਏ, ਕਈ ਟੀਮ ਉੱਥੇ ਰੁਕ ਗਈ, ਮਤਲਬ ਇੱਦਾਂ ਵੀ ਹੁੰਦਾ ਨਾ ਕਈਆਂ 'ਚ।
ਹੂੰ ਹਾਂਜੀ ਹਾਂਜੀ।
ਅਤੇ ਮੈਂ ਕਿਹਾ ਹੁਣ ਮੈਂ ਹਾਂ ਕੀਤੀ, ਕਮਿਟਮੈਂਟ ਕੀਤੀ, ਹੁਣ ਮੈਂ ਉਹ ਕੀ ਕਰਾਂ? ਅਤੇ ਤੁਸੀਂ ਵੀ ਜਲਦੀ ਕਹਿ ਰਹੇ ਹੋ, ਪਰ ਮੈਂ ਤਾਂ ਤੁਹਾਡੇ ਜਾਂ ਤੁਸੀਂ ਪਹਿਲਾਂ ਕਹਿੰਦੇ ਕਿ ਵੀ ਹੈ ਨਾ ਮੈਂ ਨਹੀਂ ਕਰਦਾ।
ਜੀ।
ਬੜੇ ਤਰਲੇ ਪਾਪੜ ਉਹ ਸਾਰਾ ਕੁਛ ਹੋਏ ਕਿ ਚੱਲ ਯਾਰ, ਸੀਰੀਅਲ ਵਾਲਿਆਂ ਨੇ ਮੈਨੂੰ ਕਿਹਾ ਕਿ ਚੱਲ ਤੁਸੀਂ ਸੀਰੀਅਲ ਅਸੀਂ ਇੱਦਾਂ ਕਰੋ, 2 ਦਿਨ ਉਹਨਾਂ ਨੂੰ ਦਿਓ, 2 ਦਿਨ ਸਾਨੂੰ ਦਿਓ, 5 ਦਿਨ ਸਾਨੂੰ ਦਿਓ, 5 ਦਿਨ ਉਹਨਾਂ ਨੂੰ ਦਿਓ, ਇੱਦਾਂ ਤੁਸੀਂ ਆਪਣੀ ਫਿਲਮ ਵੀ ਕਰ ਲਓ, ਸਾਡਾ ਸੀਰੀਅਲ ਵੀ ਕਰੀ ਜਾਓ। ਪਰ ਇਹ ਪੰਜਾਬੀ ਉਹ ਮੰਨਣ ਨੂੰ ਤਿਆਰ ਨਹੀਂ ਸੀ। ਕਹਿੰਦੇ ਅਸੀਂ ਕਰਾਂਗੇ ਕਿੱਦਾਂ ਤੁਹਾਡੇ ਤੋਂ ਬਿਨਾਂ, ਜੇ 5 ਦਿਨ ਤੁਸੀਂ ਸੀਰੀਅਲ ਕਰੋਗੇ ਤਾਂ 5 ਦਿਨ ਅਸੀਂ ਕੀ ਕਰਾਂਗੇ ਹੀਰੋ ਤੋਂ ਬਿਨਾਂ? ਟਾਈਟਲ ਵੀ ਮੇਰੇ ਨਾਮ 'ਤੇ, ਮਤਲਬ ਹੀਰੋ ਦੇ ਨਾਮ 'ਤੇ ਸੀਗਾ, ਹੈਪੀ ਹੈਪੀ ਹੋ ਗਿਆ ਫਿਲਮ ਦਾ ਨਾਮ ਸੀ।
ਹੂੰ
ਚਲੋ ਜੀ, ਕਰਦੇ ਕਰਾਉਂਦੇ ਜੀ ਉਹ ਸੀਰੀਅਲ ਮੈਨੂੰ ਛੱਡਣਾ ਪਿਆ। ਇਹ ਮੈਂ ਡਿਸੀਜਨ ਲਿਆ ਕਿਉਂਕਿ ਬਹੁਤ ਭਾਰੀ ਪਿਆ, ਭਾਰੀ ਐਂ ਪਿਆ, ਉਹ ਸੀਰੀਅਲ ਤਾਂ ਛੱਡਤਾ ਬਟ ਉਹ ਫਿਲਮ 3 ਸਾਲਾਂ 'ਚ, 2.5 ਸਾਲ 'ਚ ਉਹ ਬਣੀ, ਕਦੀ 2 ਦਿਨ ਸ਼ੂਟ, ਫਿਰ 6 ਮਹੀਨੇ ਦਾ ਗੈਪ, ਫਿਰ 4 ਦਿਨ ਸ਼ੂਟ, ਫਿਰ ਗੈਪ, ਫਿਰ ਲਾ ਲਓ ਸੀਰੀਅਲ ਚੱਲਦੇ, ਉਹ ਫਿਲਮ ਚੱਲਦੇ ਚੱਲਦੇ ਮੈਂ 2-3 ਸੀਰੀਅਲ ਕਰ ਲਏ ਸੀਗੇ।
ਹੂੰ ਖੁਦ ਦਾ। ਹੂੰ ਜੀ, ਕੰਪਲੀਟ ਹੋਈ। ਹੂੰ
ਮਤਲਬ ਫਿਲਮ ਦੀ ਸ਼ੂਟਿੰਗ ਕੰਪਲੀਟ ਕਰਦੇ ਕਰਦੇ। ਔਰ ਉਸ ਤੋਂ ਇਹ ਗੱਲ ਹੈਗੀ 2013 ਦੀ। ਫਿਲਮ ਪਤਾ ਕਦੋਂ ਆਉਂਦੀ ਹੈ? ਥੀਏਟਰ 'ਚ ਨਹੀਂ ਨਾਲੇ ਆਉਂਦੀ, ਆਉਂਦੀ ਆ 2021 'ਤੇ ZEE5 'ਤੇ।
2013 ਦੀ ਬਣੀ ਹੋਈ ਫਿਲਮ
21 'ਚ ਆਉਂਦੀ ਹੈ। ਹੁਣ ਇਹ ਅਤੇ ਜਿਹੜਾ ਮੈਂ ਵੀਰਾ ਹਿੱਟ ਸ਼ੋਅ ਜਿਹੜਾ ਕਿ 3 ਸਾਲ ਚੱਲਿਆ ਬਾਅਦ 'ਚ ਹਿੱਟ, ਮਤਲਬ ਉਹ ਫਿਰ ਹੱਥੋਂ ਨਿਕਲ ਗਿਆ।
ਤਕਰੀਬਨ 8 ਸਾਲਾਂ ਬਾਅਦ।
ਮਤਲਬ ਉਦੋਂ ਫਿਰ ਮੈਂ ਫਿਰ ਉਦੋਂ ਇਹ ਫੈਸਲਾ ਲਿਆ ਸੀਗਾ ਕਿ ਹੁਣ ਮੈਂ ਫਿਰ ਸੀਰੀਅਲ ਨਾਲ ਹੀ ਧਿਆਨ ਦਿੰਦਾ, ਹਾਲੇ ਪੰਜਾਬੀ ਫਿਲਮਾਂ ਵੱਲ ਨਹੀਂ, ਹਾਲੇ ਮੈਨੂੰ ਲੱਗਦਾ ਸਿਸਟਮ ਸਹੀ ਨਹੀਂ ਇੱਥੇ ਥੋੜ੍ਹਾ। ਹਾਲਾਂਕਿ ਫਿਲਮਾਂ ਸ਼ੁਰੂ ਹੋ ਗਈਆਂ ਸੀ, ਕੈਰੀ ਔਨ ਜੱਟਾ, ਇਹ ਸਾਰਾ ਕੁਛ ਚੱਲਦਾ ਹੁੰਦਾ ਸੀਗਾ, ਜੱਟ ਐਂਡ ਜੂਲੀਅਟ, ਪਰ ਸਿੰਗਰਸ ਦੀਆਂ, ਐਕਟਰਸ ਦਾ ਹਾਲੇ ਸ਼ੁਰੂ ਨਹੀਂ ਸੀ ਹੋਇਆ। ਫਿਰ ਮੈਂ ਕਿਹਾ ਚਲੋ ਸੀਰੀਅਲ ਕਰਦੇ ਹਾਂ। ਫਿਰ ਆਇਆ ਲੋਕਡਾਊਨ। ਲੋਕਡਾਊਨ 'ਚ ਵੀ ਥੋੜ੍ਹਾ ਜਿਹਾ ਘੁੰਮੀ ਗੱਲਬਾਤ ਕਿ ਨਹੀਂ ਯਾਰ ਪੰਜਾਬੀ ਫਿਲਮਾਂ ਕਰਨੀਆਂ।
ਹੂੰ
ਫਿਰ ਡਿਸੀਜ਼ਨ ਲਿਆ ਕਿ ਬਈ ਹੁਣ ਥੋੜ੍ਹੇ ਟਾਈਮ ਲਈ ਆਪਾਂ ਸੀਰੀਅਲ ਨਹੀਂ ਕਰਦੇ, ਹੁਣ ਆਪਾਂ ਪੰਜਾਬੀ ਫਿਲਮਾਂ ਕਰਦੇ ਹਾਂ।
ਹੂੰ
ਅਤੇ ਬਟ ਇਹ ਵੀ ਮੇਰਾ ਇਕੱਲੇ ਦਾ ਡਿਸੀਜ਼ਨ ਨਹੀਂ, ਮੇਰੇ ਬ੍ਰਦਰ ਨੇ ਕਿਹਾ ਕਿ ਇੱਕ ਵਾਰੀ ਚੱਲ ਆਪਣੇ ਦਿਲ ਦੀ ਕਰਕੇ ਦੇਖ, ਮੇਰੇ ਹਿਸਾਬ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਹੁਣ ਨਾ ਐਕਟਰਾਂ ਦਾ ਵੀ ਸ਼ੁਰੂ ਹੋ ਗਿਆ, ਐਕਟਰਾਂ ਦੀ ਫਿਲਮਾਂ ਆਉਣੀਆਂ, ਹੈ ਨਾ, ਦੌਰ ਆ ਗਿਆ।
ਹੂੰ ਹਾਂਜੀ
ਫਿਰ ਆਪਾਂ ਇੱਧਰ ਨੂੰ ਹੋ ਗਏ, ਫਿਰ ਕੀਤੀਆਂ, ਮਤਲਬ ਫਿਰ ਪਹਿਲੀ ਮੈਨੂੰ ਯਾਦ ਆ ਚੌਪਾਲ ਵਾਸਤੇ ਕੀਤੀ ਸੀਗੀ ਉਹ ਰੇਂਜ ਵੈਬ ਸੀਰੀਜ਼।
ਹੂੰ
ਫਿਰ ਮੈਂ ਕੀਤੀ ਫਿਲਮ ਜੇ ਤੇਰੇ ਨਾਲ ਪਿਆਰ ਨਾ ਹੁੰਦਾ, ਇਮੋਸ਼ਨਲ ਰੋਮਾਂਟਿਕ ਫਿਲਮ, ਉਹ ਬਹੁਤ ਐਪਰੀਸ਼ੀਏਟ ਹੋਈ।
ਹਾਂਜੀ,
ਫਿਰ then ਦਾਰੋ ਕੀਤੀ ਜਿਹੜੀ ਕਿ ਹੁਣ ਆ ਰਹੀ ਹੈ।
ਡਾਕੂਆਂ ਦਾ ਮੁੰਡਾ 3।
ਫਿਰ ਡਾਕੂਆਂ ਦਾ ਮੁੰਡਾ 3 ਹੁਣ ਜਿਹੜੀ ਹਾਲੇ ਵੀ ਥੀਏਟਰਾਂ 'ਚ ਆ।
ਹੂੰ ਜੀ।
ਅਤੇ ਮੁਹੱਬਤੀ ਰੁੱਤ ਪੰਜਾਬੀ ਵੈਬ ਸੀਰੀਜ਼ ਜਿਹੜੀ ਹੁਣ ਗਾਹਾਂ ਆਉਣੀ ਆ।
ਹੂੰ
ਅਤੇ ਇੱਕ ਵਾਰੀ 498 ਸੈਕਸ਼ਨ ਏ, ਉਹਦੀ ਸ਼ੂਟ ਹੋਣੀ ਹੈ ਛੇਤੀ ਸਟਾਰਟ।
ਹੂੰ
ਫਿਰ ਇੱਦਾਂ।
ਤੁਹਾਨੂੰ ਇਹ ਲੱਗਦਾ ਕਿ ਤੁਸੀਂ, ਜਿੰਨਾ ਕਿ ਮੈਂ ਨੋਟਿਸ ਕੀਤਾ ਕਿ ਤੁਸੀਂ ਆਪਣੇ ਵੱਡੇ ਭਰਾ ਦੇ ਬਹੁਤ ਜ਼ਿਆਦਾ ਕਲੋਜ਼ ਹੋ, ਉਹਨਾਂ ਨੇ ਆਪਣੀ ਲਾਈਫ ਦਾ ਵੱਡਾ ਹਿੱਸਾ ਤੁਹਾਡੇ ਤੋਂ ਵਾਰਤਾ ਹੋਵੇ?
ਬਿਲਕੁਲ ਬਿਲਕੁਲ ਸੱਚਾਈ ਹੈ ਇਹ 'ਚ, ਕੋਈ ਦੋ ਰਾਏ ਨਹੀਂ ਜਾਂ ਇਹ 'ਚ ਕੋਈ ਸ਼ੰਕਾ ਨਹੀਂ।
ਦੋ ਭਰਾਵਾਂ ਦਾ ਰਿਸ਼ਤਾ ਕਿਹੋ ਜਿਹਾ ਹੋਣਾ ਚਾਹੀਦਾ, ਸਕੇ ਭਰਾਵਾਂ ਦਾ?
ਅਸੀਂ ਤਿੰਨ ਭਰਾ ਆ, ਜਿਹੜੇ ਤੁਸੀਂ ਇਸ ਟਾਈਮ ਬਾਹਰ ਵੀ ਬੈਠੇ ਮੇਰੇ ਸਗੇ ਭਰਾ ਆ, ਸਭ ਤੋਂ ਛੋਟਾ ਮੈਂ ਆ।
ਅੱਛਾ ਜੀ।
ਅਤੇ ਭਰਾਵਾਂ ਦਾ ਰਿਸ਼ਤਾ ਵਾਕਈ ਇੱਦਾਂ ਦਾ ਹੀ ਹੋਣਾ ਚਾਹੀਦਾ ਜਿੱਦਾਂ ਸਾਡਾ ਹੈ।
ਹੂੰ
ਅਤੇ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਇੰਟਰਵਿਊ 'ਚ ਕਿ ਬਈ ਮੈਨੂੰ ਉਠਾ ਕੇ ਅਤੇ ਉਹਨਾਂ ਨੂੰ ਬਿਠਾ ਲਓ, ਭਰਾ ਨੂੰ, ਬਲਜਿੰਦਰ ਭੰਗੂ ਨੂੰ, ਅਤੇ ਇੱਕੋ ਹੀ ਗੱਲ ਆ, ਜੋ ਮੈਂ ਬੋਲਣਾ ਉਹਨਾਂ ਨੇ ਉਹੀ ਬੋਲਣਾ, ਕਿਉਂਕਿ ਅਸੀਂ ਨਾਲ ਹੀ ਰਹੇ ਹਾਂ ਇਕੱਠੇ, ਸਟਰਗਲ ਟਾਈਮ ਹਰ ਚੀਜ਼ 'ਚ।
ਹੂੰ ਜੀ।
ਉਹ ਮੇਰੇ ਨਾਲ ਰਹਿ ਕੇ ਜਿੰਨੀ ਸਟਰਗਲ ਮੇਰੀ ਰਹੀ ਹੈ, ਹੁਣ ਸੋਚਣ ਵਾਲੀ ਇੱਕ ਗੱਲ ਹੈ, ਬਣਨਾ ਤਾਂ ਮੈਂ ਸੀ ਐਕਟਰ, ਉਹਨਾਂ ਨੇ ਥੋੜ੍ਹੀ ਬਣਨਾ ਸੀ ਨਾਲ, ਪਰ ਸਟਰਗਲ ਸੇਮ ਜਿੰਨੀ ਮੇਰੀ, ਜਿੰਨੇ ਮੈਂ ਧੱਕੇ ਖਾਧੇ ਨਾਲ ਉਹਨੇ ਮੇਰੇ ਖਾਧੇ ਆ।
ਹੂੰ ਜੀ। ਹਾਂ ਹੂੰ
ਔਰ ਇਹ ਚੰਗਿਆੜੀ ਲਾਉਣ ਵਾਲੇ, ਤੀਲੀ ਲਾਉਣ ਵਾਲੇ ਕਿ ਇਸ ਲਾਈਨ 'ਚ ਤੂੰ ਜਾ,
ਪਰ ਇੱਦਾਂ ਵੀ ਤਾਂ ਹੋ ਸਕਦਾ ਨਾ ਕਿ ਉਹਨਾਂ ਦੇ ਕਈ ਸੁਪਨੇ ਹੋਣਗੇ ਜਿਹੜੇ ਤੁਹਾਡੀ ਅੱਖੀਂ ਦੇਖਦੇ ਨੇ।
ਬਿਲਕੁਲ ਇਹ ਸੱਚਾਈ ਹੈ। ਹੁਣ ਦੇਖਿਆ ਜਾਵੇ ਮੇਰੇ ਤਾਂ ਸੁਪਨੇ ਸੀ, ਹੁਣ ਮੇਰਾ ਹੀ ਸੁਪਨਾ ਉਹਨਾਂ ਦਾ ਸੁਪਨਾ ਹੈ, ਉਹ ਵੀ ਮੈਨੂੰ ਵਧੀਆ ਮੁਕਾਮ 'ਤੇ ਦੇਖਣਾ ਚਾਹੁੰਦੇ ਆ।
ਹੂੰ ਹੂੰ
ਗੱਲ ਉਹੀ ਹੁੰਦੀ ਨਾ, ਜਿਹੜਾ ਬੱਚੇ ਦਾ ਇੱਕ ਸੁਪਨਾ ਹੁੰਦਾ, ਉਹਦੇ ਮਾਂ ਬਾਪ ਦਾ, ਉਹਦੇ ਭੈਣ ਭਰਾਵਾਂ ਦਾ ਵੀ ਫਿਰ ਉਹ ਸਾਥ ਸਹਿਯੋਗ, ਜਦੋਂ ਮੰਨ ਲਓ ਕਿ ਅਗਰ ਤੁਹਾਡਾ ਸਹਿਯੋਗ ਦੇ ਰਹੇ ਆ, it means ਉਹ ਕਿਤੇ ਨਾ ਕਿਤੇ ਉਸ ਸੁਪਨੇ ਦੇ ਉਹ ਵੀ ਹੱਕਦਾਰ, ਹਿੱਸੇਦਾਰ ਜਾਂ ਲਾ ਲਓ ਉਸ ਸੁਪਨੇ 'ਚ ਸ਼ਾਮਿਲ ਆ, ਉਹਨਾਂ ਦਾ ਵੀ ਉਹੀ ਸੁਪਨਾ, ਉਹੀ ਸੁਪਨਾ ਬਸ ਪੂਰਾ ਕਰਨ 'ਚ ਲੱਗੇ।
ਜੀ। ਸਾਡੇ ਸਮਾਜ ਦੇ ਵਿੱਚ ਨਾ ਅਕਸਰ ਕਿਹਾ ਜਾਂਦਾ ਕਿ ਸਕੇ ਭਰਾਵਾਂ ਦੇ ਵਿੱਚ ਜਿੰਨਾ ਮਰਜ਼ੀ ਗੂੜ੍ਹਾ ਰਿਸ਼ਤਾ ਹੋਵੇ ਤੇ ਜਦੋਂ ਉਹਨਾਂ ਦੇ ਵਿਆਹ ਹੁੰਦੇ ਨੇ ਜਾਂ ਉਹਨਾਂ ਜਦੋਂ ਜ਼ਿੰਮੇਵਾਰੀਆਂ ਵੱਧਦੀਆਂ ਨੇ ਤਾਂ ਅਕਸਰ ਫਰਕ ਪੈ ਜਾਂਦਾ ਹੁੰਦਾ ਨਾ।
ਰਿਸ਼ਤਿਆਂ 'ਚ ਹੋ ਜਾਂਦਾ ਇੱਦਾਂ, ਪਰ ਕੁਛ ਇਹੋ ਜਿਹੇ ਵੀ ਰਿਸ਼ਤੇ ਹੁੰਦੇ ਜਿੱਦਾਂ ਸਾਡੇ ਭਰਾਵਾਂ ਦਾ ਵਿਆਹ ਤਾਂ ਸਾਡੇ ਵੀ ਹੋਏ ਆ, ਅਤੇ ਸਾਡੇ ਤਾਂ ਹੋਰ ਵਧੀਆ ਰਿਸ਼ਤੇ, ਵਧੀਆ ਕਲੋਜ਼ਨੈਸ।
ਹੂੰ। ਹਾਂ।
ਗੱਲ ਆ ਗਈ ਹੈ ਕਿ ਲਾਈਫ ਪਾਰਟਨਰ 'ਤੇ ਵੀ ਡਿਪੈਂਡ ਕਰਦਾ ਤੁਹਾਡੇ, ਹੈ ਨਾ।
ਹੂੰ।
ਅਤੇ ਚਲੋ ਟੱਚਵੁੱਡ ਸਾਰਾ ਕੁਛ ਵਧੀਆ, ਅਤੇ ਅਸੀਂ ਤਾਂ ਹੋਰ ਸਗੋਂ ਕਲੋਜ਼ ਹੋਏ ਹਾਂ। ਆਪਣਾ ਸਾਰਾ ਦੁੱਖ ਸੁੱਖ ਲਾ ਲਓ, ਹਰ ਚੀਜ਼ ਆਪਾਂ ਭਰਾ ਨੂੰ ਦੱਸੀ ਦੀ ਹੈ, ਠੀਕ ਹੈ, ਫੈਮਿਲੀ ਨੂੰ ਦੱਸੀ ਦੀ ਹੈ। ਭਰਾਵਾਂ ਦੇ ਰਿਸ਼ਤੇ ਦੇਖੋ ਜੀ, ਮੈਨੂੰ ਲੱਗਦਾ ਇਹੀ ਹੁੰਦੇ, ਹੋਰ ਕੀ ਹੁੰਦੇ ਆ।
ਹੂੰ।
ਨਾਲ ਦੁੱਖ ਵੇਲੇ ਵੀ ਨਾਲ ਰਹਿਣਾ, ਸੁੱਖ ਵੇਲੇ ਵੀ ਨਾਲ ਰਹਿਣਾ। ਮੈਂ ਕਿੱਦਾਂ ਦੇ ਸਾਰੇ ਉਤਰਾਅ ਚੜ੍ਹਾਅ ਦੇਖੇ ਤਾਂ ਹਰ ਵੇਲੇ ਉਹਨੇ ਮੈਨੂੰ ਬੂਸਟ ਹੀ ਕੀਤਾ ਕਿ ਯਾਰ ਨਹੀਂ ਇੱਦਾਂ ਨਹੀਂ, ਇੱਦਾਂ ਐ ਨਹੀਂ ਐ।
ਹੂੰ।
ਇਹ ਪਰਮਾਤਮਾ ਵੱਲੋਂ ਇੱਦਾਂ ਦੇ ਹੁੰਦੇ ਆ ਕਿ ਬਈ ਪਰਮਾਤਮਾ ਕਿਸੇ ਨਾ ਕਿਸੇ ਜ਼ਰੀਏ ਤੁਹਾਡੀ ਮਤਲਬ ਤੁਹਾਨੂੰ ਗਾਈਡ ਕਰਦੇ ਆ, ਅਤੇ ਉਹ ਮੈਨੂੰ ਲੱਗਦਾ ਕਿ ਹਮੇਸ਼ਾ ਭਰਾ ਦੇ ਦੁਆਰਾ ਮੇਰੀ ਮਦਦ ਕਰਦੇ ਆ, ਹਮੇਸ਼ਾ ਮੇਰੇ ਨਾਲ।